ਪੂਰਾ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੰਢਾ ਰਿਹਾ ਹੈ ਔਰ ਖਾਸ ਕਰਕੇ ਜੇਕਰ ਗੱਲ ਕਰੀਏ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ ਦੀ, ਤਾਂ ਗੁਰਦਾਸਪੁਰ ਅੰਦਰ ਵੀ ਜਿਹੜੀ ਸਥਿਤੀ ਹੈ ਬੜੀ ਨਾਜ਼ੁਕ ਬਣੀ ਹੋਈ ਹੈ। ਬਰਸਾਤ ਇੱਕ ਵਾਰੀ ਫਿਰ ਤੋਂ ਸ਼ੁਰੂ ਹੋ ਗਈ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨਾਲੇ ਨੇ, ਜਿਹੜੇ ਨੋਮਨੀ ਜਿਹੜੇ ਹੋਰ ਕਿਰਨ ਨਾਲੇ ਨਿਕਲਦੇ ਨੇ, ਉਹ ਪੂਰੀ ਤਰ੍ਹਾਂ ਪਾਣੀ ਨਾਲ ਭਰੇ ਹੋਏ ਨੇ ਔਰ ਕਿਤੇ ਨਾ ਕਿਤੇ ਹੜ੍ਹ ਦਾ ਖਤਰਾ ਜਿਹੜਾ ਹਾਲੇ ਵੀ ਮੰਡਾਰ ਮੰਡਰਾ ਰਿਹਾ ਹੈ। ਔਰ ਜੇਕਰ ਇਹ ਬਰਸਾਤਾਂ ਇਦਾਂ ਹੀ ਹੁੰਦੀਆਂ ਜਾਂ ਪਹਾੜੀ ਇਲਾਕੇ 'ਚ ਬਰਸਾਤ ਹੁੰਦੀ ਹੈ ਜਾਂ ਤਾਂ ਇੱਕ ਵਾਰੀ ਫਿਰ ਤੋਂ ਇਹ ਸਾਰਾ ਇਲਾਕਾ ਚਪੇਟ 'ਚ ਆ ਸਕਦਾ, ਕਿਉਂਕਿ ਕਿਤੇ ਨਾ ਕਿਤੇ ਸਫਾਈ ਦੀ ਜਿਹੜੀ ਹੈ ਕਮੀ ਰਹਿ ਗਈ ਹੈ। ਸਰਕਾਰ ਵੱਲੋਂ ਜਿਹੜੀ ਹੈ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਪੂਰੀ ਤਰ੍ਹਾਂ ਨਹੀਂ ਨਿਭਾਈ ਗਈ। ਲੋਕ ਮੇਰੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਕੀ ਮੰਨਦੇ ਹੋ ਜੀ, ਕਿੰਨਾ ਕੁ ਨੁਕਸਾਨ ਇਸ ਵਾਰ ਹੜ੍ਹਾਂ ਨੇ ਕੀਤਾ ਤੇ ਹੁਣ ਜਿਹੜੀ ਸਥਿਤੀ ਕਿਸ ਤਰ੍ਹਾਂ ਦੀ ਬਣੀ ਹੋਈ ਹੈ?
ਬਹੁਤ ਜ਼ਿਆਦਾ ਨੁਕਸਾਨ ਹੋਇਆ। ਅੱਜ ਤੱਕ ਇੰਨਾ ਨੁਕਸਾਨ ਕਦੀ ਹੋਇਆ ਨਹੀਂ ਜਿੰਨਾ ਹੁਣ ਹੋਇਆ। ਬਿਲਕੁਲ ਸਰਕਾਰ ਦੀ ਲਾਪਰਵਾਹੀ ਆ, ਜਿਹੜਾ ਬਾਰਿਸ਼ ਤੋਂ ਅਗੇਤੀ ਇਹਨਾਂ ਦੀ ਸਫਾਈ ਨਹੀਂ ਹੋ ਸਕੀ ਡਰੇਨਾਂ ਦੀ, ਇਹ ਬੰਨਾਂ ਦੀ। ਇੰਨਾ ਮਾੜਾ ਹਾਲ ਆ ਇਲਾਕੇ ਵਿੱਚ, ਪਾਣੀ ਲੋ ਡੁੱਬੇ ਪਏ ਆ ਲੋਕ, ਝੋਨਾ ਮਾਰਿਆ ਗਿਆ, ਲੋਕਾਂ ਦੇ ਜੀਅ ਰੁੜ ਗਏ, ਡੰਗਰ ਸਾਰੇ ਰੁੜ ਗਏ, ਤੂੜੀ ਤੰਦ ਰੁੜ ਗਿਆ ਸਾਰਾ, ਦਾਣੇ ਵੀ ਲੋਕਾਂ ਦੇ ਇੱਥੋਂ ਤੱਕ ਵੀ ਕਈਆਂ ਦੇ ਜਿਹੜੇ ਕੋਠੇ ਚਾਲੇ ਬਚ ਗਏ ਅੰਦਰ, ਉਹ ਵੀ ਖਰਾਬ ਹੋ ਗਏ। ਤੇ ਅਜੇ ਜੇ ਅਜੇ ਵੀ ਜੇ ਜਿੱਦਾਂ ਬਾਰਿਸ਼ ਦਾ ਦੱਸਣ ਡਏ ਆ, ਉਹ ਉਸ ਹਿਸਾਬ ਨਾਲ ਬਾਰਿਸ਼ ਹੋ ਗਈ, ਫਿਰ ਅੱਗੇ ਨਾਲੋਂ ਵੱਧ ਫਿਰ ਹੜ੍ਹ ਆ ਜਾਣਾ, ਅੱਗੇ ਨਾਲੋਂ ਜ਼ਿਆਦਾ ਆ ਜਾਣਾ। ਪਾਣੀ ਅੱਗੇ ਹੀ ਨਹੀਂ ਸਮਾ ਰਿਹਾ ਤੇ ਜੇ ਹੋਰ ਆ ਗਿਆ ਤਾਂ ਹੋਰ ਜ਼ਿਆਦਾ ਨੁਕਸਾਨ ਹੋਊਗਾ।
ਹਾਂ ਬਿਲਕੁਲ, ਹੁਣ ਜਿਸ ਤਰ੍ਹਾਂ ਅੱਜ ਬਰਸਾਤ ਸ਼ੁਰੂ ਹੋ ਗਈ ਹੈ, ਜੇ ਆਉਣ ਵਾਲੇ ਦਿਨਾਂ 'ਚ ਇਸ ਤਰ੍ਹਾਂ ਹੀ ਆਉਂਦੀ ਹੈ ਤਾਂ ਨੁਕਸਾਨ ਜਿਹੜਾ ਹੋਰ ਵੱਧ ਸਕਦਾ ਹੈ। ਪਹਿਲਾਂ ਹੀ ਜ਼ਿਮੀਂਦਾਰ ਜਿਹੜਾ ਹੈ ਉਹ ਮਾਰ ਦੇ ਹੇਠਾਂ ਹੈ ਔਰ ਕੀ ਇਸ ਵਕਤ ਲੱਗਦਾ ਹੈ ਕਿ ਕੀ ਹੋਵੇ ਜਾਂ ਜਾਂ ਕਿ ਜਿਹੜੇ ਕਿਹੜੇ ਖਤ ਕਦਮ ਚੁੱਕੇ ਜਾਣ ਤਾਂ ਜੋ ਕਿ ਲੋਕਾਂ ਦੀ ਜਿਹੜੀ ਹੈ ਉਹ ਸਹਾਇਤਾ ਹੋ ਸਕੇ?
ਵੇਖੋ ਜੀ, ਸਹਾਇਤਾ ਤੇ ਜਿਹੜੇ ਜ਼ਿਮੀਂਦਾਰ ਲੋਕ ਆ ਜਾਂ ਗਰੀਬ ਲੋਕ, ਜਿਹਦਾ ਘਰ ਡਿੱਗ ਗਿਆ ਉਹ ਤੇ ਬਣਾ ਹੀ ਨਹੀਂ ਸਕਦਾ, ਤੇ ਜਿਹੜੇ ਜ਼ਿਮੀਂਦਾਰ ਦੇ ਵਿੱਚੋਂ ਦੀ ਦਰਿਆ ਦਾ ਪਾਣੀ ਲੰਘ ਗਿਆ, ਰੋਡ ਦਾ ਪਾਣੀ ਲੰਘ ਗਿਆ, ਉਹ ਪੈਲੀ ਵੀ ਨਹੀਂ ਬਣਨੀ। ਇੱਕ ਫਸਲ ਇਹ ਗਈ, ਗਾਲੀ ਬੀਜੀ ਨਹੀਂ ਜਾਣੀ, ਪੈਸਾ ਉਹਨਾਂ ਦੇ ਕੋਲ ਕੋਈ ਨਹੀਂ, ਤਿਆਰੀ ਕਰਨਾ ਕਰਨੀ ਉਹਦੀ। ਫਿਰ ਰੇਤਾ ਚੁੱਕਣ ਲੱਗਿਆ ਉਹਨਾਂ ਨੇ ਸਰਕਾਰ ਨੇ ਰੇਤਾ ਪੈਲੀਆਂ ਚੁੱਕਣ ਨਹੀਂ ਦੇਣੀਆਂ, ਪੱਧਰਾਂ ਨਹੀਂ ਕਰਨ ਦੇਣੀਆਂ, ਪੱਧਰੀਆਂ ਹੋਊਗੀ ਤੇ ਫਸਲ ਹੋਊਗੀ, ਉਹਦਾ ਫਸਲ ਨਹੀਂ ਹੋਣੀ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹਦੇ ਨਾਲ।
ਬਿਲਕੁਲ, ਬਹੁਤ ਜ਼ਿਆਦਾ ਨੁਕਸਾਨ ਹੈ ਲੋਕਾਂ ਦਾ। ਔਰ ਦੇਖ ਸਕਦੇ ਹੋ ਕਿ ਇਸ ਵਕਤ ਜਿਹੜੇ ਤਾਜ਼ਾ ਹਾਲਾਤ ਇਹ ਨੇ ਕਿ ਨਦੀਆਂ ਦੇ ਜਿਹੜੇ ਨਾਲੇ ਨੇ ਉਹ ਪੂਰੀ ਤਰ੍ਹਾਂ ਨਾਲ ਉਫਾਨ ਦੇ ਵਿੱਚ ਨੇ ਔਰ ਪਹਿਲਾਂ ਹੀ ਜਿਹੜਾ ਨੱਕੋ ਨੱਕ ਭਰੇ ਹੋਏ ਨੇ ਔਰ ਸਫਾਈ ਜਿਹੜੀ ਹੈ ਉਹ ਬਿਲਕੁਲ ਨਾ ਮਾਤਰ ਹੈ। ਸਾਫ਼ ਡਰੇਨਾਂ ਦੇ ਵਿੱਚ ਗੰਦ ਹੈ। ਜਿਹੜਾ ਸਰਕਾਰ ਦੇ ਦਾਅਵੇ ਸਨ ਉਹ ਖੋਖਲੇ ਸਾਬਤ ਹੁੰਦੇ ਆ ਰਹੇ ਨੇ। ਉਹਨਾਂ ਦਾ ਜਿਹੜੇ ਲੋਕਲ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਬਰਸਾਤ ਫੇਰ ਹੋ ਜਾਂਦੀ ਹੈ ਜਾਂ ਜੇਕਰ ਫੇਰ ਮੀਂਹ ਆ ਜਾਂਦਾ ਤੇ ਦੁਬਾਰਾ ਹੜ੍ਹ ਆਉਂਦਾ ਹੈ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ। ਪਹਿਲਾਂ ਹੀ ਜਿਹੜਾ ਜ਼ਿਮੀਂਦਾਰ ਹੈ ਉਹ ਬਿਲਕੁਲ ਜੋ ਹੈ ਉਹ ਖਤਮ ਹੋਣ ਕਿਨਾਰੇ ਹੈ, ਕਿਉਂਕਿ ਫਸਲਾਂ ਡੁੱਬ ਗਈਆਂ, ਮਕਾਨ ਢੱਠ ਗਏ ਔਰ ਜੇਕਰ ਫੇਰ ਦੁਬਾਰਾ ਹੜ੍ਹ ਦੀ ਮਾਰ ਆਉਂਦੀ ਹੈ ਤਾਂ ਉਹਨਾਂ ਦੀ ਸਥਿਤੀ ਜਿਹੜੀ ਹੈ ਬਹੁਤ ਹੀ ਜਿਹੜੀ ਹੈ ਬੱਤਰ ਹੋ ਜਾਵੇਗੀ। ਔਰ ਸਰਕਾਰਾਂ ਵੱਲ ਟੇਕ ਹੈ, ਜੇਕਰ ਬਣਦਾ ਮੁਆਵਜ਼ਾ ਦਿੰਦੇ ਨੇ ਤਾਂ ਹੀ ਕੋਈ ਹੱਲ ਹੋ ਸਕਦਾ ਹੈ, ਨਹੀਂ ਤਾਂ ਜਿਹੜਾ ਹੈ ਕਿਸਾਨ ਫੇਰ ਜੋ ਹੈ ਉਹ ਜਾਂ ਜ਼ਿਮੀਂਦਾਰ ਜੋ ਹੈ ਜਾਂ ਆਮ ਲੋਕ ਜਿਹੜੇ ਨੇ ਜਿਹੜੇ ਹੜ੍ਹਾਂ ਦੇ ਮਾਰ ਹੇਠ ਆਏ ਨੇ ਉਹ ਬੁਰੀ ਤਰ੍ਹਾਂ ਨਾਲ ਜੋ ਹੈ ਉਹ ਪ੍ਰਭਾਵਿਤ ਹੋਣਗੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, P T C news, Gurdaspur.